ਧੰਨ ਵਾਹਿਗੁਰੂ ਸਾਹਿਬ ਜੀਓ। ਭੈਰੋ ਕਬੀਰ ਜੀਓ। ਅਸ਼ਟਪਦੀ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਅਗੰਮ ਦ੍ਰੁਗਮ ਗੜ੍ਹ ਰਚਿਓ ਬਾਸ। ਜਾ ਮਹਿ ਜੋਤ ਕਰੇ ਪਰਗਾਸ। ਬਿਜਲੀ ਚਮਕੈ ਹੋਏ ਆਨੰਦ। ਜਿਹ ਪੌੜੀ ਪ੍ਰਭ ਬਾਲ ਗੋਬਿੰਦ। ਇਹੋ ਜੀਉ RAM ਨਾਮ ਲਿਵ ਲਾਗੈ। ਜਰਾ ਮਰਨ ਛੂਟੈ ਭ੍ਰਮ ਭਾਗੈ। ਰਹਾਉ। ਅਬਰਨ ਬਰਨ ਸਿਉ ਮਨ ਹੀ ਪ੍ਰੀਤ। ਹਉ ਮੈਂ ਗਾਵਨ ਗਾਵੈ ਗੀਤ। ਅਨਹਦ ਸ਼ਬਦ ਹੋਤ ਝੁਨਕਾਰ। ਜਿਹ ਪੌੜੀ ਪ੍ਰਭ ਸ੍ਰੀ ਗੋਪਾਲ। ਖੰਡਲ ਮੰਡਲ ਮੰਡਲ ਮੰਡਾ। ਤ੍ਰੇ ਅਸਥਾਨ ਤੀਨ ਤ੍ਰੇ ਖੰਡਾ। ਅਗੰਮ ਅਗੋਚਰ ਰਹਿਆ ਆਭ ਅੰਤ। ਪਾਰ ਨ ਪਾਵੈ ਕੋ ਧਰਣੀ ਧਰਮੰਤ।
ਕਦਲੀ ਪੁਹਪ ਧੂਪ ਪਰਗਾਸ। ਰਜ ਪੰਕਜ ਮਹਿ ਲਿਓ ਨਿਵਾਸ। ਦੁਆਦਸ ਦਲ ਅਬ ਅੰਤਰ ਮੰਤ। ਜਹ ਪੌੜੇ ਸ਼੍ਰੀ ਕਮਲਾ ਕੰਤ। ਅਰਧ ਉਰਧ ਮੁਖ ਲਾਗੋ ਕਾਸ। ਸੁਨ ਮੰਡਲ ਮਹਿ ਕਰ ਪਰਗਾਸ। ਊਹਾ ਸੂਰਜ ਨਾਹੀ ਚੰਦ। ਆਦ ਨਿਰੰਜਨ ਕਰੈ ਆਨੰਦ। ਸੋ ਬ੍ਰਹਮੰਡ ਪਿੰਡ ਸੋ ਜਾਨ। ਮਾਨ ਸਰੋਵਰ ਕਰ ਇਸ਼ਨਾਨ। ਸੋਹੰ ਸੋ ਜਾ ਕਉ ਹੈ ਜਾਪ। ਜਾ ਕਉ ਲਿਪਤ ਨ ਹੋਇ ਪੁੰਨ ਅਰ ਪਾਪ। ਅਬਰਨ ਬਰਨ ਘਾਮ ਨਹੀਂ ਸ਼ਾਮ। ਅਵਰ ਨ ਪਾਈਐ ਗੁਰ ਕੀ ਸਾਮ। ਟਾਰੀ ਨਾ ਟਰੈ ਆਵੈ ਨਾ ਜਾਇ। ਸੁਨ ਸਹਿਜ ਮਹਿ ਰਹਿਓ ਸਮਾਇ। ਮਨ ਮਧੇ ਜਾਣੈ ਜੇ ਕੋਇ। ਜੋ ਬੋਲੇ ਸੋ ਆਪੈ ਹੋਇ। ਜੋਤ ਮੰਤਰ ਮਨ ਅਸਥਿਰ ਕਰੈ। ਕਹਿ ਕਬੀਰ ਸੋ ਪ੍ਰਾਨੀ ਤਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗਰੀਬ ਨਵਾਜ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਹਜ਼ੂਰ ਸਤਿਗੁਰਾਂ ਦੇ ਦਰਬਾਰ ਵਿੱਚ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਆਪਾਂ ਸਭਨਾਂ ਨੂੰ ਸਤ ਸੰਗਤ ਰੂਪ ਵਿੱਚ ਆਪਣੀ ਮੁਬਾਰਕ ਚਰਨ ਸ਼ਰਨ ਵਿੱਚ ਜੁੜ ਬੈਠਣ ਦਾ ਸਤਿਗੁਰਾਂ ਨੇ ਇਹ ਉੱਤਮ ਸਮਾਂ ਬਖਸ਼ਿਸ਼ ਕੀਤਾ ਹੈ। ਹਜ਼ੂਰ ਦੀ ਅੰਮ੍ਰਿਤਮਈ ਪਾਵਨ ਬਾਣੀ ਦੇ ਪਾਠ ਅਤੇ kirtan ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੇ ਪ੍ਰੇਮ, ਸਤਿਕਾਰ ਅਤੇ ਇਕਾਗਰਤਾ ਸਹਿਤ ਸਰਵਣ ਕੀਤੇ ਹਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਵਿੱਚੋਂ ਲੜੀਵਾਰ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਨੂੰ ਆਪਾਂ ਸਤਿਗੁਰੂ ਦੀ ਬਖਸ਼ਿਸ਼ ਕੀਤੀ ਹੋਈ ਮਤ ਬੁੱਧ ਸਮਰੱਥਾ ਅਨੁਸਾਰ ਵਿਚਾਰਨ ਦਾ ਆਹਰ ਕਰਦੇ ਆ ਰਹੇ ਹਾਂ। ਇਸੇ ਲੜੀ ਤਹਿਤ ਆਪ ਜੀ ਭੈਰੋ ਰਾਗ ਦੇ ਸ਼ਬਦਾਂ ਨੂੰ ਵਿਚਾਰਨ ਦਾ ਯਤਨ ਕਰ ਰਹੇ ਹੋ ਔਰ ਭਗਤ ਕਬੀਰ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਭੈਰੋ ਰਾਗ ਵਿੱਚ ਅਸ਼ਟਪਦੀ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਕ ਨੰਬਰ 1162 ਉੱਪਰ ਸੁਭਾਇਮਾਨ ਹੈ, ਆਪ ਜੀ ਨੇ ਹੁਣੇ ਹੀ ਪਾਠ ਦੇ ਰੂਪ ਵਿੱਚ ਸਰਵਣ ਕੀਤੀ ਹੈ। ਇਸ ਰਾਗ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੇ 17 ਸ਼ਬਦ ਅਤੇ 2 ਅਸ਼ਟਪਦੀਆਂ ਸੁਭਾਇਮਾਨ ਨੇ, ਦਰਜ ਨੇ। ਇਹ ਪਹਿਲੀ ਅਸ਼ਟਪਦੀ ਹੈ ਜਿਸ ਦਾ ਸਿਰਲੇਖ ਹੈ ਭੈਰਵ ਕਬੀਰ ਜੀਓ ਅਸ਼ਟਪਦੀ ਘਰ ਦੂਜਾ। ਆਮ ਰੂਪ ਵਿੱਚ ਅਸ਼ਟਪਦੀ ਦਾ ਭਾਵ ਅੱਠਾਂ ਪਦਿਆਂ ਵਾਲੀ ਤੋਂ ਹੈ, ਪਰ ਕਈ ਵਾਰ ਜਿੱਥੇ ਹਜ਼ੂਰ ਮਹਾਰਾਜ ਨੂੰ ਕਿਸੇ ਕਥਨ ਦੀ ਵਿਆਖਿਆ ਦੀ ਵਧੇਰੇ ਜ਼ਰੂਰਤ ਮਹਿਸੂਸ ਹੋਈ ਹੈ, ਉੱਥੇ 8 ਪਦਿਆਂ ਤੋਂ ਵਧੀਕ ਵੀ ਅਸ਼ਟਪਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਦਰਜ ਸਾਨੂੰ ਮਿਲ ਜਾਂਦੀ ਹੈ। ਭਾਵ ਉਸ ਦਾ ਪੈਟਰਨ ਜਿਹੜਾ ਹੈ, ਵਿਧਾ ਜਿਹੜੀ ਹੈ, ਉਹ ਅਸ਼ਟਪਦੀ ਦੀ ਹੈ, ਭਾਵੇਂ ਉਸ ਦੇ ਕੁਝ ਬੰਦ ਵਧੀਕ ਵੀ ਹੋ ਗਏ ਹਨ। ਸੋ ਇਸ ਦੇ ਕੁੱਲ 8 ਬੰਦ ਨੇ, ਇਸ ਕਰਕੇ ਇਹਨੂੰ ਅਸ਼ਟਪਦੀ ਲਿਖਿਆ। ਭੈਰੋ ਰਾਗ ਹੈ, ਕਬੀਰ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਹੈ। ਸੁਰ ਅਤੇ ਤਾਲ ਨਾਲ ਸੰਬੰਧਿਤ ਇਸ ਨੂੰ ਦੂਜੇ ਘਰ ਵਿੱਚ ਗਾਇਨ ਕੀਤਾ ਜਾਣਾ ਹੈ। ਸੰਖੇਪ ਮੰਗਲਾਚਰਨ ਦਰਜ ਕਰਦਿਆਂ ਹਜ਼ੂਰ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਦਾ ਨਿਸ਼ਾਨ ਦਰਜ ਕੀਤਾ ਹੈ। ਇਸ ਦਾ ਭਾਵ ਹੈ ਉਹ ਪਰਿਪੂਰਨ ਪ੍ਰਮਾਤਮਾ ਇੱਕ ਬੱਝਵੀਂ ਲੈ ਵਾਲੀ ਹਸਤੀ ਹੈ, ਜੋ ਕੁੱਲ ਆਲਮ ਕੁੱਲ ਬ੍ਰਹਿਮੰਡ ਦੇ ਅੰਦਰ ਵਿਆਪਕ ਹੈ, ਸਦੀਵ ਕਾਲ ਸੱਚ ਹੈ। ਸੱਚੇ ਗੁਰੂ ਦੇ ਪ੍ਰਸਾਦ ਕਿਰਪਾ ਦੇ ਨਾਲ ਐਸੀ ਪਰਮਜੋਤ ਹਸਤੀ ਦੀ, ਐਸੇ ਬ੍ਰਹਿਮੰਡੀ ਹਸਤੀ ਦੀ ਜੀਵ ਨੂੰ ਸਮਝ ਅਤੇ ਸੋਝੀ ਹੁੰਦੀ ਹੈ। ਰਹਾਉ ਦਾ ਬੰਦ ਇਸ ਅਸ਼ਟਪਦੀ ਦਾ ਹੈ। ਏ ਜੀਉ RAM ਨਾਮ ਲਿਵ ਲਾਗੈ, ਜਰਾ ਮਰਨ ਛੂਟੈ ਭ੍ਰਮ ਭਾਗੈ। ਜੀਉ ਦਾ ਅਰਥ ਹੈ ਜਿੰਦ, ਆਤਮਾ, ਸਾਡੇ ਅੰਦਰ ਦਾ ਜੋ ਚਿੰਤਨ ਹੈ, ਕਿਉਂਕਿ ਸਾਡੀ ਚੇਤਨਾ ਵਿੱਚ ਜਿਹੜਾ ਚਿੰਤਨ ਚੱਲਦਾ ਹੈ, ਜਿਸ ਪਾਸੇ ਸਾਡੀ ਲਗਨ ਹੋਏਗੀ, ਜਿਹੋ ਜਿਹਾ ਸਾਡੇ ਅੰਦਰ ਚਿੰਤਨ ਹੋਏਗਾ, ਉਹੋ ਜਿਹਾ ਹੀ ਸਾਡਾ ਜੀਵਨ, ਕਿਰਦਾਰ, ਵਿਹਾਰ ਘੜਿਆ ਜਾਂਦਾ ਹੈ ਤੇ ਉਸੇ ਤਰ੍ਹਾਂ ਦੀ ਸਾਡੀ ਸੁਰਤ ਦਾ ਵਹਾਅ ਬਣ ਜਾਂਦਾ ਹੈ। ਯਥਾ ਸਾਹਿਬ ਨੇ ਬਾਣੀ ਵਿੱਚ ਜਿਵੇਂ ਲਿਖਿਆ ਹੈ, ਜੇਹੀ ਸੁਰਤ ਤੇ ਹੈ ਰਾਹ ਜਾਏ। ਮਨੁੱਖ ਆਪਣਾ ਰਸਤਾ ਆਪਣੀ ਸੁਰਤ ਮੁਤਾਬਕ ਤੈਅ ਕਰਦਾ ਹੈ।
ਅਸੀਂ ਸਰੀਰਕ ਸਫ਼ਰ ਭਾਵੇਂ ਕਿਸੇ ਪਾਸੇ ਵੀ ਕਰ ਰਹੇ ਹੋਈਏ, ਪਰ ਸਾਡੀ ਸੁਰਤ ਦਾ ਸਫ਼ਰ ਹੀ ਸਾਡੇ ਜੀਵਨ ਦਾ ਅਸਲ ਸਫ਼ਰ ਹੈ। ਜਦੋਂ ਸਾਹਿਬ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਸੁਲਤਾਨਪੁਰ ਦੇ ਵਿੱਚ ਕਾਜ਼ੀ ਔਰ ਨਵਾਬ ਸਾਹਿਬ ਨੂੰ ਇਹ ਗੱਲ ਕਹਿੰਦੇ ਨੇ ਕਿ ਤੁਸੀਂ ਨਮਾਜ਼ ਵਿੱਚ ਹਾਜ਼ਰ ਨਹੀਂ, ਤਾਂ ਇਸ ਦਾ ਭਾਵ ਜਾਂ ਕਥਨ ਸਮਝਣ ਦੀ ਜ਼ਰੂਰਤ ਹੈ। ਮਹਾਰਾਜ ਦਾ ਕਹਿਣਾ ਹੈ ਵੀ ਭਾਵੇਂ ਦੇਹੀ ਚੱਲ ਕੇ ਮਸੀਤ ਵਿੱਚ ਆਈਏ, ਸਰੀਰ ਦੇ ਨਾਲ ਕਲਮਾ ਪੜ੍ਹ ਕੇ ਦੁਆ ਕੀਤੀ ਗਈ ਹੈ, ਸਿਜਦਾ ਕੀਤਾ ਗਿਆ ਹੈ, ਉਹ ਸਾਰਾ ਨਿਯਮ ਨਿਭਾਇਆ ਗਿਆ ਹੈ ਜਿਹੜਾ ਕਾਇਦਾ ਕਾਨੂੰਨ ਜੋ ਸ਼ਰੀਅਤ ਦੇ ਮੁਤਾਬਕ ਇੱਕ ਨਮਾਜ਼ੀ ਨੂੰ ਨਿਭਾਉਣਾ ਚਾਹੀਦਾ ਹੈ। ਪਰ ਸੁਰਤ ਨੂੰ ਇਸ ਦੇ ਉੱਤੇ ਲੇਸ ਮਾਤਰ ਵੀ ਯਕੀਨ ਨਹੀਂ। ਸੁਰਤ ਦਾ ਆਪਣਾ ਸਫ਼ਰ ਹੈ, ਮਨ ਦਾ ਆਪਣਾ ਸਫ਼ਰ ਹੈ, ਔਰ ਸਾਡਾ ਅਸਲ ਜੀਵਨ ਉਹੀ ਹੈ ਜਿਸ ਪਾਸੇ ਵੱਲ ਸਾਡੀ ਸੁਰਤ ਜਾਂ ਸਾਡਾ ਮਨ ਲਗਾਤਾਰ ਮੁਸਾਫਰ ਬਣ ਕੇ ਸਫ਼ਰ ਕਰ ਰਿਹਾ। ਉਹਦੀ ਜੋ ਦਿਸ਼ਾ ਹੈ, ਜਿਸ ਪਾਸੇ ਉਹ ਤੁਰ ਰਿਹਾ ਹੈ, ਸਾਡਾ ਅਸਲ ਅਭਿਆਸ ਉਹੀ ਹੈ। ਕੁਝ ਅਭਿਆਸ ਨੇ ਜਿਹੜੇ ਦੇਹੀ ਤੱਕ ਰਹਿ ਜਾਂਦੇ ਨੇ, ਸਰੀਰ ਤੱਕ ਰਹਿ ਜਾਂਦੇ ਨੇ, ਉਹਨਾਂ ਦਾ ਮਨ ਆਤਮਾ ਦੇ ਉੱਤੇ ਕੋਈ ਪ੍ਰਭਾਵ ਸਾਰਾ ਜੀਵਨ ਨਹੀਂ ਪੈਂਦਾ, ਕਿਉਂਕਿ ਉਹ ਕੇਵਲ ਪੰਜਾਂ ਤੱਤਾਂ ਦੀ ਦੇਹੀ ਤੱਕ ਸੀਮਤ ਕੀਤੇ ਗਏ। ਸੋ ਸਾਹਿਬ ਸਤਿਗੁਰੂ ਮਹਾਰਾਜ ਨੇ ਜਦੋਂ ਜੀਓ ਦੀ ਗੱਲ, ਜਿੰਦ ਦੀ ਗੱਲ, ਮਨ ਦੀ ਗੱਲ, ਸੁਰਤ ਦੀ ਗੱਲ ਕੀਤੀ ਹੈ, ਤਾਂ ਇਹੀ ਅਸਲ ਸਫ਼ਰ ਹੈ, ਇਹੀ ਅਸਲ ਪਰਿਵਰਤਨ ਹੈ, ਇਹਨਾਂ ਥਾਵਾਂ ਤੇ ਹੀ ਅਸਲ ਤਬਦੀਲੀ ਵਾਪਰਦੀ ਹੈ। ਇਹ ਜੋ ਕਰਦੇ ਹਨ ਉਹੀ ਅਸਲ ਅਭਿਆਸ ਹੈ, ਉਹੀ ਅਸਲ ਬੰਦਗੀ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਇਹ ਜੀਓ, ਜਦੋਂ ਇਹ ਜਿੰਦ, ਜਦੋਂ ਇਹ ਸੁਰਤ ਤੇ ਮਨ, ਮੇਰਾ ਅੰਤਰ ਆਤਮਾ RAM ਨਾਮ ਲਿਵ ਲਾਗੈ, ਇਸ ਦੀ ਲਗਨ ਸਰਵ ਵਿਆਪਕ ਵਾਹਿਗੁਰੂ ਪਰਮੇਸ਼ਰ ਦੇ ਨਾਮ ਵਿੱਚ ਜਦੋਂ ਲੱਗ ਜਾਂਦੀ ਏ, ਜਿਹੜੀ ਇਸ ਨੂੰ ਪ੍ਰਾਪਤੀ ਹੁੰਦੀ ਉਹ ਕੀ ਏ? ਜਰਾ ਮਰਨ ਛੂਟੈ ਭ੍ਰਮ ਭਾਗੈ। ਜਰਾ ਕਹਿੰਦੇ ਨੇ ਬੁਢੇਪੇ ਨੂੰ, ਮਰਨ ਕਹਿੰਦੇ ਨੇ ਮੌਤ ਨੂੰ। ਕਹਿੰਦੇ ਨੇ ਬੁਢੇਪਾ ਵੀ ਮੁੱਕ ਜਾਂਦਾ ਹੈ ਤੇ ਮੌਤ ਦਾ ਸਹਿਮ ਵੀ ਖਤਮ ਹੋ ਜਾਂਦਾ ਹੈ। ਇਸ ਕਥਨ ਨੂੰ ਸਮਝੀਏ। ਮਹਾਰਾਜ ਸੱਚੇ ਪਾਤਸ਼ਾਹ ਦਾ ਸ੍ਰੀ ਰਾਗ ਵਿੱਚ ਆਪਾਂ ਸ਼ਬਦ ਪੜ੍ਹਦੇ ਹਾਂ, ਨਾਨਕ ਬੱਧਾ ਘਰ ਤਹਾਂ ਜਿੱਥੈ ਮਿਰਤ ਨਾ ਜਨਮ ਜਰਾ। ਧਿਆਨ ਵਿੱਚ ਰੱਖੀਏ, ਸਤਿਗੁਰੂ ਜੀ ਨੇ ਸ਼ਬਦਾਵਲੀ ਬਾਹਰੀ ਵਰਤੀ ਹੈ ਪਰ ਭਾਵ ਅੰਤਰੀਵ ਰੱਖੇ ਹਨ। ਕੀ ਜਿਹੜਾ ਪਰਮੇਸ਼ਰ ਦੀ ਯਾਦ ਵਿੱਚ ਜੁੜਦਾ ਹੈ ਉਹ ਸਰੀਰਕ ਰੂਪ ਵਿੱਚ ਬੁਢੇਪੇ 'ਚ ਨਹੀਂ ਆਉਂਦਾ, ਜਾਂ ਕਿ ਉਸ ਦਾ ਸਰੀਰ ਨਾਸ਼ ਨਹੀਂ ਹੁੰਦਾ? ਕਬੀਰ ਜੀ ਮਹਾਰਾਜ ਕਹਿੰਦੇ ਨੇ ਉਸ ਨੂੰ ਬੁਢੇਪਾ ਵੀ ਨਹੀਂ ਵਿਆਪਦਾ ਤੇ ਮੌਤ ਵੀ ਨਹੀਂ ਆਉਂਦੀ। ਜਰਾ ਤੇ ਮਰਨ, ਜਰਾ ਬੁਢੇਪਾ ਹੈ, ਮਰਨ ਮੌਤ ਹੈ। ਪਰ ਇੱਥੇ ਗੱਲ ਸਰੀਰ ਦੀ ਨਹੀਂ ਹੋ ਰਹੀ, ਜੀਓ ਦੀ ਹੋ ਰਹੀ, ਕਿਉਂਕਿ ਉਹਨਾਂ ਰਹਾਉ ਦੀ ਪਹਿਲੀ ਪੰਕਤੀ ਵਿੱਚ ਕਿਹਾ, ਇਹ ਜੀਓ RAM ਨਾਮ ਲਿਵ ਲਾਗੈ। ਜਿਵੇਂ ਸਰੀਰ ਉੱਤੇ ਬਜ਼ੁਰਗੀ ਬੁਢੇਪਾ ਆਉਂਦਾ, ਇਸੇ ਤਰ੍ਹਾਂ ਸੁਰਤ ਵੀ ਕਮਜ਼ੋਰੀ ਦੀ ਜਦੋਂ ਸ਼ਿਕਾਰ ਹੁੰਦੀ ਤੇ ਉਹਨੂੰ ਸੁਰਤ ਦਾ ਬੁਢੇਪਾ ਕਿਹਾ ਗਿਆ। ਬਾਣੀ ਦਾ ਵਾਕ ਪੜ੍ਹੋ, ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਅੰਤਰ ਸੁਰਤ ਗਿਆਨ। ਸਤਿਗੁਰੂ ਕਹਿੰਦੇ ਨੇ ਗੁਰਮੁਖ ਕਦੇ ਬੁੱਢੇ ਨਹੀਂ ਹੁੰਦੇ।
ਹੁਣ ਆਮ ਤੌਰ ਤੇ ਅਸੀਂ ਜਿਹੜਾ ਬੁੱਢਾ ਸ਼ਬਦ ਹੈ, ਇਹ ਵਧੀਕ ਉਮਰ ਵਾਲੇ ਵਾਸਤੇ ਵਰਤਦੇ ਹਾਂ, ਓਲਡ ਏਜ ਵਾਲਾ। ਜਿੰਨੀ ਸਾਡੀ ਉਮਰ ਵਧੀਕ ਹੁੰਦੀ ਹੈ, ਸਰੀਰ ਦੀਆਂ ਨਿਸ਼ਾਨੀਆਂ ਪ੍ਰਗਟ ਹੁੰਦੀਆਂ ਨੇ, ਕੇਸ ਚਿੱਟੇ ਹੁੰਦੇ ਨੇ, ਸਰੀਰ ਖੀੜ ਹੁੰਦਾ ਹੈ, ਇੰਦਰੇ ਸਿਥਲ ਹੁੰਦੇ ਨੇ, ਸੁਰਤ ਬੁੱਧੀ ਆਪਣਾ ਕੰਮ ਹੌਲੀ ਹੌਲੀ ਤਿਆਗਦੀ ਹੈ। ਯਾਨੀ ਸਰੀਰ ਦਾ ਪੁਰਾਣਾ ਹੋਣਾ ਇਹ ਬੁੱਢੇਪਾ ਹੈ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰਮੁਖ ਕਦੇ ਬੁੱਢਾ ਨਹੀਂ ਹੁੰਦਾ। ਪਰ ਇੱਕ ਬਚਨ ਹੋਰ ਵੀ ਬਾਣੀ ਦੇ ਵਿੱਚ ਹੈ, ਮਨਮੁਖ ਬਾਲਕ ਬਿਰਧ ਸਮਾਨ ਹੈ, ਜਿਨ੍ਹਾਂ ਅੰਤਰ ਹਰ ਸੁਰਤ ਨਾਹੀ। ਜਿਹੜਾ ਮਨ ਦਾ ਮੁਰੀਦ ਹੈ ਉਹ ਭਾਵੇਂ ਬਾਲਕ ਅਵਸਥਾ 'ਚ, ਭਾਵ ਬਹੁਤ ਛੋਟੀ ਅਵਸਥਾ 'ਚ ਹੋਵੇ, ਬਾਲਕ ਹੋਵੇ, ਜਵਾਨੀ 'ਚ ਹੋਵੇ, ਉਹ ਬਿਰਧ ਸਮਾਨ ਹੈ। ਉਹਦਾ ਅੰਤਰ ਆਤਮਾ ਬੁੱਢਾ ਹੋ ਗਿਆ, ਕਮਜ਼ੋਰ ਹੋ ਗਿਆ, ਸਿਥਲ ਹੈ। ਭਾਵ ਜੋ ਵਿਸ਼ੇ ਵਿਕਾਰਾਂ 'ਚ ਗ੍ਰਸਤ ਹੈ, ਉਹਦੀ ਆਤਮਾ ਵੀ ਕਮਜ਼ੋਰ ਹੈ, ਉਹਦਾ ਮਨ ਵੀ ਕਮਜ਼ੋਰ ਹੈ, ਉਹਦੀ ਸੁਰਤ ਵੀ ਕਮਜ਼ੋਰ ਹੈ। ਤੇ ਜਿਹੜਾ ਗੁਰਮੁਖ ਹੈ, ਜਿਹਦਾ ਮਨ ਸੁਰਤ ਆਤਮਾ ਪਰਮੇਸ਼ਰ ਦੀ ਯਾਦ ਗੁਰੂ ਸ਼ਬਦ ਵਿੱਚ ਪਰੁੰਨਿਆ ਹੋਇਆ ਹੈ, ਉਹ ਸਦਾ ਹੀ ਜਵਾਨ, ਉਹਨੂੰ ਅੰਦਰ ਦੀ ਕਮਜ਼ੋਰੀ ਨਹੀਂ ਵਿਆਪਦੀ। ਉਹ ਜਿਹੜਾ ਅੰਦਰ ਦੀ ਕਮਜ਼ੋਰੀ ਤੋਂ ਮੁਕਤ ਹੈ, ਉਹਨੂੰ ਮਹਾਰਾਜ ਨੇ ਕਿਹਾ ਉਹਨੂੰ ਬੁਢੇਪਾ ਨਹੀਂ। ਤੇ ਇੱਥੇ ਮੌਤ ਦਾ ਅਰਥ ਵੀ ਫਿਜ਼ੀਕਲ ਸਰੀਰਕ ਮੌਤ ਨਹੀਂ, ਇੱਥੇ ਮੌਤ ਦਾ ਭਾਵ ਹੈ ਵੀ ਉਹਨੂੰ ਆਤਮਿਕ ਮੌਤ ਨਹੀਂ ਵਿਆਪਦੀ, ਜਿਹਦਾ ਆਪਾਂ ਰੋਜ਼ ਹੀ ਜ਼ਿਕਰ ਮਹਾਰਾਜ ਦੇ ਬਚਨਾਂ 'ਚ ਪੜ੍ਹਦੇ ਹਾਂ, ਆਖਾਂ ਜੀਵਾਂ ਵਿਸਰੈ ਮਰ ਜਾਉ। ਉਹ ਮੌਤ ਜਿਹੜੀ ਪਰਮੇਸ਼ਰ ਨੂੰ ਵਿਸਰ ਕੇ ਆਉਂਦੀ ਹੈ, ਭੁਲਾ ਕੇ ਆਉਂਦੀ ਹੈ, ਉਸ ਤੋਂ ਟੁੱਟ ਕੇ ਆਉਂਦੀ ਹੈ। ਮਰਣੰ ਵਿਸਰਣੰ ਗੋਬਿੰਦਹ ਜੀਵਣੰ ਹਰਨਾਮ ਧਿਆਵਣਹ। ਸਾਹਿਬ ਸਤਿਗੁਰੂ ਮਹਾਰਾਜ ਕਹਿੰਦੇ ਨੇ ਉਹਦਾ ਬੁਢੇਪਾ ਵੀ ਛੁੱਟ ਜਾਂਦਾ ਹੈ, ਉਹਦੀ ਮੌਤ ਵੀ ਦੂਰ ਹੋ ਜਾਂਦੀ ਹੈ, ਭਰਮ ਭਾਗੈ। ਔਰ ਇਸ ਕਰਕੇ ਹੁੰਦਾ ਵੀ ਉਹਦੇ ਅੰਦਰ ਦੇ ਭੁਲੇਖੇ ਬਿਨਸ ਜਾਂਦੇ ਨੇ, ਉਹਦੇ ਮਾਇਆ ਪ੍ਰਤੀ ਜਿਹੜੇ ਭਰਮ ਭੁਲੇਖਿਆਂ ਦਾ ਉਹ ਸ਼ਿਕਾਰ ਹੈ, ਉਹ ਸਾਰੇ ਅੰਦਰੋਂ ਖਤਮ ਹੋ ਜਾਂਦੇ ਨੇ। ਭਰਮ ਦਾ ਬਿਨਸਣਾ ਤਦੋਂ ਸੰਭਵ ਹੈ ਜਦੋਂ ਅੰਦਰੋਂ ਅਗਿਆਨ ਬਿਨਸਦਾ ਹੈ। ਯਾਦ ਰਹੇ, ਭਰਮ ਅਗਿਆਨਤਾ ਵਿੱਚੋਂ ਪੈਦਾ ਹੁੰਦਾ ਹੈ। ਮੈਂ ਉਦਾਹਰਣ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਅੱਗੇ ਵੀ ਸਾਂਝੀ ਕੀਤੀ ਹੈ। ਹਨੇਰਾ ਹੈ, ਹਨੇਰੇ 'ਚ ਹੀ ਚੀਜ਼ਾਂ ਬੇਪਛਾਣ ਹੋਣਗੀਆਂ। ਤੁਸੀਂ ਰੱਸੀ ਨੂੰ ਸੱਪ ਸਮਝੋਗੇ, ਇਹ ਭੁਲੇਖਾ ਹੈ। ਪਰ ਇਹ ਕਿਉਂ ਪੈਦਾ ਹੋਇਆ? ਕਿਉਂਕਿ ਹਨੇਰਾ ਸੀ, ਤੁਹਾਨੂੰ ਚੀਜ਼ ਦੀ ਪਛਾਣ ਨਹੀਂ ਆਈ। ਅੰਦਰ ਦਾ ਅਗਿਆਨ ਹੈ, ਜੋ ਸਾਡੇ ਆਪਣੇ ਆਪ ਬਾਰੇ ਅਗਿਆਨ ਹੈ, ਆਪਣੇ ਵਜੂਦ ਬਾਰੇ ਜਿਹੜੀ ਅਗਿਆਨਤਾ ਤੇ ਬੇਸਮਝੀ ਹੈ, ਉਹ ਕਹਿੰਦੀ ਹੈ ਦੁਨੀਆ ਮਰ ਰਹੀ ਹੈ, ਤੂੰ ਕਿਹੜਾ ਮਰਨਾ ਹੈ? ਇਹ ਭੁਲੇਖਾ ਹੈ। ਉਹਨੂੰ ਲੱਗਦਾ ਸੰਸਾਰ ਦੁਖੀ ਹੋ ਰਿਹਾ, ਤੂੰ ਕਿਹੜਾ ਹੋਣਾ ਹੈ? ਇਹ ਭੁਲੇਖਾ ਹੈ। ਔਰ ਜਿਹੜੀ ਚੀਜ਼ ਉੱਤੇ ਉਹ ਖੁਸ਼ ਹੋ ਰਿਹਾ ਹੈ ਉਹਦੇ ਵਿੱਚ ਦੁੱਖ ਹੈ, ਇਹ ਭੁਲੇਖਾ ਹੈ। ਜਿਹੜੀ ਚੀਜ਼ ਤੋਂ ਦੁਖੀ ਹੋ ਰਿਹਾ ਉਹਦੇ ਦੁੱਖ ਦਾ ਕੋਈ ਕਾਰਨ ਨਹੀਂ ਸੀ ਬਣਦਾ, ਇਹ ਭੁਲੇਖਾ ਹੀ ਤੇ ਹੈ। ਭਾਵ ਇਹ ਭਰਮ ਜਿਹੜੇ ਹਨ, ਇਹ ਕੇਵਲ ਤੇ ਕੇਵਲ ਉਦੋਂ ਬਿਨਸਦੇ ਨੇ ਜਦੋਂ ਅੰਦਰ ਦਾ ਅਗਿਆਨ ਬਿਨਸਦਾ ਹੈ, ਹਨੇਰਾ ਦੂਰ ਹੁੰਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਉਹਦਾ ਸਵੈ ਸਰੂਪ ਪ੍ਰਤੀ ਜਦੋਂ ਅਗਿਆਨ ਬਿਨਸ ਜਾਂਦਾ ਹੈ, ਉਹਦੇ ਅੰਦਰ ਦੈਵੀ ਗੁਣਾਂ ਦਾ ਪ੍ਰਕਾਸ਼ ਹੋ ਜਾਂਦਾ ਹੈ। ਉਹ ਆਪਣੇ ਵਜੂਦ ਔਰ ਵਜੂਦ ਦੇ ਸਿਰਜਣਹਾਰੇ ਨੂੰ ਆਪਣੇ ਅੰਦਰੋਂ ਖੋਜ ਤੇ ਪਛਾਣ ਲੈਂਦਾ ਹੈ, ਜਿਹਨੂੰ ਆਪਾ ਚੀਨਣਾ ਲਿਖਿਆ ਨੌਵੇਂ ਗੁਰੂਦੇਵ ਨੇ, ਜਨ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭਰਮ ਕੀ ਕਾਈ। ਹਜ਼ੂਰ ਕਹਿੰਦੇ ਖੁਦ ਦੀ ਪਛਾਣ ਬਿਨਾਂ ਭਰਮ ਦੂਰ ਨਹੀਂ ਹੋ ਸਕਦਾ। ਤੋ ਸਾਹਿਬ ਸਤਿਗੁਰੂ ਕਹਿੰਦੇ ਉਹਦਾ ਭਰਮ ਛੁੱਟ ਜਾਂਦਾ ਹੈ। ਫਿਰ ਜੋ ਉਹਨੂੰ ਬਖਸ਼ਿਸ਼ਾਂ ਮਿਲਦੀਆਂ ਨੇ, ਮਹਾਰਾਜ ਨੇ ਬਾਕੀ ਅਸ਼ਟਪਦੀ ਵਿੱਚ ਉਸ ਦੀ ਵਿਆਖਿਆ ਐਕਸਪਲੇਨੇਸ਼ਨ ਦਿੱਤੀ। ਮਹਾਰਾਜ ਆਰੰਭ ਦੇ ਵਾਕ ਵਿੱਚ ਫਰਮਾਉਂਦੇ ਨੇ ਅਗੰਮ ਦੁਰਗਮ। ਅਗੰਮ ਦਾ ਮਤਲਬ ਹੈ ਅਪਹੁੰਚ, ਜਿੱਥੋਂ ਤੱਕ ਬੁੱਧੀ ਨਾ ਪਹੁੰਚ ਸਕੇ। ਅਗੋਚਰ ਦਾ ਅਰਥ ਹੁੰਦਾ ਜਿਹਦੇ ਤੱਕ ਇੰਦਰੇ ਨਾ ਪਹੁੰਚ ਸਕਣ। ਅਗੰਮ ਦਾ ਅਰਥ ਹੈ ਜੋ ਬੁੱਧੀ ਦੇ ਤਲ ਤੋਂ ਪਰੇ ਹੈ, ਜਿਹਨੂੰ ਜਮ੍ਹਾਂ ਘਟਾਓ ਚ ਹਿਸਾਬ ਕਿਤਾਬ ਵਿੱਚ ਨਹੀਂ ਲਿਆਂਦਾ ਜਾ ਸਕਦਾ, ਜਾਣਕਾਰੀ ਦੇ ਤਲ ਉੱਤੇ ਜਿਹਦੇ ਤੱਕ ਨਹੀਂ ਪਹੁੰਚਿਆ ਜਾ ਸਕਦਾ, ਉਹਨੂੰ ਅਗੰਮ ਕਿਹਾ। ਦੁਰਗਮ ਦਾ ਮਤਲਬ ਹੈ ਦੁਰਗਮ, ਜਿਹਦੇ ਤੱਕ ਪਹੁੰਚਣਾ ਔਖਾ ਹੋਵੇ। ਦੁਰਗਮ, ਗਮਤਾ ਜਿਹਦੇ ਤੱਕ ਕਠਨ ਹੈ, ਉਹਨੂੰ ਦੁਰਗਮ ਕਹਿੰਦੇ ਨੇ। ਗੜ੍ਹ ਰਚਿਓ ਬਾਸ। ਕਬੀਰ ਜੀ ਮਹਾਰਾਜ ਕਹਿੰਦੇ ਨੇ ਉਹ ਜੀਵ ਐਸੀ ਸੁਰੱਖਿਅਤ ਅਵਸਥਾ ਵਿੱਚ ਪਹੁੰਚ ਜਾਂਦਾ ਹੈ ਜਿੱਥੇ ਵਿਕਾਰ ਪਹੁੰਚ ਨਹੀਂ ਸਕਦੇ, ਜਿੱਥੇ ਬੁਰਾਈ ਦੀ ਲੇਸ ਨਹੀਂ ਲੱਗਦੀ, ਜਿੱਥੇ ਕੋਈ ਵੀ ਮਾੜੀ ਵਾਸ਼ਨਾ ਉਹਨੂੰ ਪੋਹ ਨਹੀਂ ਸਕਦੀ। ਐਸੀ ਸੇਫ, ਐਸੀ ਸੁਰੱਖਿਅਤ ਆਤਮਿਕ ਅਵਸਥਾ ਦੇ ਵਿੱਚ ਉਸ ਮਨੁੱਖ ਦਾ ਵਾਸ ਹੋ ਜਾਂਦਾ ਹੈ। ਭਾਵ ਜਿਹਨੂੰ ਬਾਣੀ ਨੇ ਨਿਜ ਘਰ ਮਹਿਲ ਕਿਹਾ, ਨਿਜ ਘਰ ਮਹਿਲ ਪਾਵੋ ਸੁਖ ਸਹਿਜ, ਜਾਂ ਨਾਨਕ ਬੱਧਾ ਘਰ ਤਹਾਂ ਕਿਹਾ। ਉਹ ਘਰ ਤੇ ਮਹਿਲ ਦਾ ਅਰਥ ਹੈ ਉੱਚੀ ਆਤਮਿਕ ਅਵਸਥਾ ਵਿੱਚ ਉਹ ਟਿਕ ਜਾਂਦਾ ਹੈ, ਜਿੱਥੇ ਨਾ ਵਾਸ਼ਨਾ, ਨਾ ਬਦੀ, ਨਾ ਵਿਕਾਰ, ਇਹਨਾਂ ਚੀਜ਼ਾਂ ਦਾ ਜ਼ੋਰ ਹੀ ਕੋਈ ਨਹੀਂ, ਇਹਨਾਂ ਤੋਂ ਬਹੁਤ ਉੱਚਾ ਹੈ ਉਹ। ਸੋ ਸਾਹਿਬ ਕਹਿੰਦੇ ਨੇ ਜਾ ਮੈਂ ਜੋਤ ਕਰੇ ਪ੍ਰਗਾਸ। ਐਸੀ ਆਤਮਿਕ ਅਵਸਥਾ ਜਿੱਥੇ ਕੇਵਲ ਤੇ ਕੇਵਲ ਪਰਮੇਸ਼ਰ ਵਾਹਿਗੁਰੂ ਦੀ ਜੋਤ ਦਾ ਚਾਨਣ ਮਾਣਦਾ ਹੈ ਉਹ, ਭਾਵ ਵਾਹਿਗੁਰੂ ਨੂੰ ਹਰ ਜਗ੍ਹਾ ਤੇ ਵੇਖਦਾ ਹੈ, ਉਹਨੂੰ ਅੰਗ ਸੰਗ ਵੇਖਦਾ ਹੈ, ਉਹਦਾ ਪ੍ਰਕਾਸ਼ ਮਹਿਸੂਸ ਕਰਦਾ ਹੈ, ਉਹਦੀ ਜੋਤ ਦਾ ਝਲਕਾਰੇ ਦਾ ਆਨੰਦ ਲੈਂਦਾ ਹੈ। ਬਿਜਲੀ ਚਮਕੈ ਹੋਏ ਆਨੰਦ। ਮਹਾਰਾਜ ਕਹਿੰਦੇ ਨੇ ਜਿੱਥੇ ਬਿਜਲੀ ਚਮਕਦੀ ਹੈ, ਭਾਵ ਜਿੱਥੇ ਵਿਵੇਕ ਦਾ ਪਹਿਰਾ ਰਹਿੰਦਾ ਹੈ, ਜਿੱਥੇ ਵਿਵੇਕ ਤੇ ਗਿਆਨ ਦੀ ਸਵੈ ਚੇਤਨਾ ਦਾ ਚਾਨਣ ਰਹਿੰਦਾ ਹੈ, ਤੇ ਉਹਦੇ ਅੰਦਰ ਇੱਕ ਪ੍ਰਕਾਸ਼ ਹੈ, ਇੱਕ ਚਾਨਣ ਹੈ, ਉਹ ਚਾਨਣ ਵਿੱਚ ਜੀਂਦਾ ਹੈ, ਹਨੇਰੇ ਦੀਆਂ ਟੱਕਰਾਂ ਤੋਂ ਮੁਕਤ ਹੋ ਜਾਂਦਾ ਹੈ। ਜੇ ਪੌੜੇ ਪ੍ਰਭ ਬਾਲ ਗੋਬਿੰਦ, ਇਹ ਅਵਸਥਾਵਾਂ ਉਸ ਅਵਸਥਾ ਵਿੱਚ ਨੇ। ਪੌੜੇ ਦਾ ਮਤਲਬ ਵਸੇ ਹੋਏ। ਉਹ ਪ੍ਰਭੂ ਪਰਮੇਸ਼ਰ ਜੀ ਸ੍ਰਿਸ਼ਟੀ ਦੇ ਸਿਰਜਣਹਾਰ ਅਕਾਲ ਪੁਰਖ ਵਾਹਿਗੁਰੂ ਜੀ ਉਸ ਆਤਮਿਕ ਅਵਸਥਾ ਵਿੱਚ ਵਸਦੇ ਹਨ, ਉੱਥੇ ਰਹਿੰਦੇ ਹਨ, ਉੱਥੋਂ ਉਹਨੂੰ ਆਪਣੇ ਅੰਦਰੋਂ ਵਜੂਦ ਵਿੱਚੋਂ ਮਿਲਦੇ ਹਨ।
ਫਿਰ ਫਰਮਾਉਂਦੇ ਹਨ, ਅਬਰਨ ਬਰਨ ਸਿਉ ਮਨ ਹੀ ਪ੍ਰੀਤ। ਜਿਨ੍ਹਾਂ ਮਨੁੱਖਾਂ ਦਾ ਕਦੇ ਵਰਨ ਵਰਨ, ਜਾਤ, ਬਰਾਦਰੀ, ਨਸਲ, ਰੰਗ, ਇਹਨਾਂ ਚੀਜ਼ਾਂ ਦਾ ਨਾਲ ਪ੍ਰੇਮ ਸੀ ਨਾ, ਵੀ ਉਹ ਬੰਦੇ ਨੂੰ ਜੱਜ ਐਵੇਂ ਕਰਦੇ ਸਨ, ਬੰਦਾ ਵਧੀਆ ਹੈ, ਸਿਆਣਾ ਹੈ, ਅਕਲਮੰਦ ਹੈ, ਚੰਗੇ ਜੀਵਨ ਵਾਲਾ ਹੈ, ਚੰਗੇ ਵਿਹਾਰ ਵਾਲਾ ਹੈ, ਫਿਰ ਵੀ ਉਹ ਇੱਕ ਲਿਲਕ ਅੰਦਰ ਰਹਿ ਗਈ, ਪੁੱਛੋ ਤੇ ਸਹੀ ਕੌਣ ਹੈ। ਉਹ ਕੌਣ ਦਾ ਅਰਥ ਕੀ ਹੁੰਦਾ ਹੈ? ਇਹਦੀ ਬਰਾਦਰੀ ਕੀ, ਇਹਦਾ ਵਰਨ ਕੀ ਹੈ। ਸਦੀਆਂ ਤੋਂ ਲੈ ਕੇ ਮਨੁੱਖ ਨੂੰ ਇਹਨਾਂ ਖਾਨਿਆਂ 'ਚ ਵੰਡ ਦਿੱਤਾ ਗਿਆ। ਉਹ ਵਰਨ ਵਰਨ ਭਾਵ ਮਨੁੱਖ ਦੀ ਇੱਕ ਵੱਖਰੀ ਪਛਾਣ ਵੀ ਉਹ ਰੱਖਦਾ। ਅੱਛਾ, ਫਿਰ ਜੇ ਉਹ ਅਕਲਮੰਦ ਹੈ, ਦਾਨਾ ਹੈ, ਸਿਆਣਾ ਹੈ, ਚੰਗੇ ਵਿਹਾਰ ਵਾਲਾ ਹੈ, ਪਰਉਪਕਾਰੀ ਹੈ, ਨੇਕ ਹੈ, ਜੇ ਉਹਦਾ ਵਰਨ ਉਹਦੀ ਬਰਾਦਰੀ ਰਲ ਗਈ, ਫਿਰ ਬੰਦਾ ਬੜਾ ਖੁਸ਼ ਹੁੰਦਾ, ਫਿਰ ਕਹਿੰਦਾ ਹੁਣ ਬਣੀ ਗੱਲ। ਪਰ ਜੇ ਉਹਦੇ ਕੋਲ ਗਰੀਬੀ ਹੋਈ, ਮੰਨ ਲਓ ਉਹ ਸਾਡੇ ਨਾਲੋਂ ਮੇਰੇ ਨਾਲੋਂ ਗਰੀਬ ਹੈ, ਫਿਰ ਵੀ ਭਾਵ ਮਨ ਦਾ ਬਦਲ ਜਾਣਾ ਕਿ ਠੀਕ ਹੈ, ਬੰਦਾ ਸਿਆਣਾ ਹੈ, ਹੈ ਵੀ ਆਪਣੀ ਬਰਾਦਰੀ, ਪਰ ਥੋੜ੍ਹਾ ਗਰੀਬ ਹੈ, ਸਾਡੇ ਸਟੇਟਸ ਦਾ ਨਹੀਂ। ਯਾਨੀ ਕਰਮ ਦਾ ਸਟੇਟਸ, ਵਿਹਾਰ ਦਾ ਸਟੇਟਸ, ਕਿਰਦਾਰ ਦਾ ਸਟੇਟਸ ਮਾਇਨੇ ਨਹੀਂ ਰੱਖਦਾ। ਬਰਾਦਰੀ ਦਾ ਸਟੇਟਸ, ਅਮੀਰੀ ਤੇ ਗਰੀਬੀ ਦਾ ਸਟੇਟਸ, ਇਹ ਚੀਜ਼ਾਂ ਨੂੰ ਜਦੋਂ ਮਨੁੱਖ ਪ੍ਰਾਇਓਰਟੀ ਦਿੰਦਾ ਹੈ, ਪਹਿਲਾ ਦਰਜਾ ਦਿੰਦਾ ਹੈ, ਤਾਂ ਮਹਾਰਾਜ ਕਹਿੰਦੇ ਇਸ ਬੰਦੇ ਨੇ ਚੰਗਾ ਕਰਮ ਕਿੱਥੋਂ ਕਮਾ ਲੈਣਾ ਜਿਹੜਾ ਕਰਮ ਨੂੰ ਸਲਾਹੁੰਦਾ ਹੀ ਨਹੀਂ, ਜਿਹਦੇ ਵਾਸਤੇ ਨੇਕੀ ਤੇ ਗੁਣਾਂ ਦਾ, ਕਿਰਦਾਰ ਦਾ ਕੋਈ ਮੁੱਲ ਹੀ ਨਹੀਂ। ਇਹਨੇ ਚੰਗਾ ਕਿਰਦਾਰ ਕਿੱਥੋਂ ਕਮਾ ਲੈਣਾ? ਉਹੀ ਕਮਾਏਗਾ ਜਿਹੜਾ ਕਿਰਦਾਰ ਚੰਗੇ ਕਿਰਦਾਰ ਨੂੰ ਪਿਆਰ ਕਰਨ ਵਾਲਾ ਹੈ, ਉਹੀ ਚੰਗੇ ਕਿਰਦਾਰ ਦਾ ਧਾਰਨੀ ਹੋ ਸਕਦਾ। ਸੋ ਇਹਨਾਂ ਉਲਝਣਾਂ ਵਿੱਚ ਸਦੀਆਂ ਤੋਂ ਲੈ ਕੇ ਬੰਦਾ ਫਸਿਆ, ਬੜੀ ਬੁਰੀ ਤਰ੍ਹਾਂ ਫਸਿਆ। ਵੈਸੇ ਮਨੁੱਖ ਦੇ ਭਾਂਡੇ ਨੂੰ ਕੋਈ ਹੱਥ ਲਾ ਜਾਏ ਪਿੱਟਿਆ ਜਾਂਦਾ ਹੈ, ਪਰ ਦੂਜੇ ਮਨੁੱਖ ਦਾ ਹੱਕ ਮਾਰਨ ਲੱਗਿਆ ਬੰਦਾ ਪਿੱਟਿਆ ਨਹੀਂ ਜਾਂਦਾ। ਉਹਨੂੰ ਲੱਗਦਾ ਜੇ ਇਹਦਾ ਪਦਾਰਥ ਵੀ ਮੇਰੇ ਕੋਲ ਆ ਜਾਏ, ਇਹਦੀ ਪ੍ਰਾਪਰਟੀ ਆ, ਇਹਦਾ ਪੈਸਾ ਆ ਜਾਏ, ਇਹਦੇ ਤਨ ਤੇ ਪਹਿਨਿਆ ਸੋਨਾ ਮੈਨੂੰ ਮਿਲ ਜਾਏ, ਫਿਰ ਉਹ ਸ਼ੁੱਧ ਹੈ। ਵੈਸੇ ਉਹ ਬੰਦਾ ਅਸ਼ੁੱਧ ਹੈ, ਅਛੂਤ ਹੈ, ਨੀਵਾਂ ਹੈ। ਜਿਹੜਾ ਇਸ ਕਸ਼ਮਕਸ਼ ਵਿੱਚ ਫਸਿਆ ਹੋਇਆ ਉਹ ਬੜੇ ਡੂੰਘੇ ਭਰਮ, ਨਫ਼ਰਤ, ਭੇਦਭਾਵ ਦਾ ਸ਼ਿਕਾਰ ਹੈ। ਕਬੀਰ ਜੀ ਕਹਿੰਦੇ ਜਿਹੜਾ ਮਨ ਕਰਕੇ ਇਹਨਾਂ ਚੀਜ਼ਾਂ ਨਾਲ ਪ੍ਰੀਤ ਕਰਦਾ ਹੈ, ਕਹਿੰਦੇ ਨੇ ਹਉਮੈ ਗਾਵਨ ਗਾਵੈ ਗੀਤ, ਜਿਹੜਾ ਹਮੇਸ਼ਾ ਆਪਣੀ ਹਉਮੈ ਦੇ ਗੀਤ ਹੀ ਗਾਉਂਦਾ ਰਹਿੰਦਾ, ਮੈਂ ਇਵੇਂ ਹਾਂ, ਮੈਂ ਉਵੇਂ ਹਾਂ, ਮੈਂ ਆਹ ਕੀਤਾ, ਮੈਂ ਉਹ ਕੀਤਾ। ਤੁਸੀਂ ਵੇਖੋ ਬੰਦਾ ਆਪਣੀਆਂ ਪ੍ਰਾਪਤੀਆਂ ਦੇ ਢੋਲ ਕਿੰਨੇ ਪਿੱਟਦਾ। ਮੇਰਾ ਇੰਨਾ ਸੰਘਰਸ਼, ਮੇਰਾ ਇੰਨਾ ਸਟਰਗਲ, ਮੈਂ ਆਹ ਕੀਤਾ, ਮੈਂ ਉਹ ਨਾ ਕਰਦਾ ਤੇ ਇਵੇਂ ਨਾ ਹੁੰਦਾ। ਹਮੇਸ਼ਾ ਉਹਨੂੰ ਇਹ ਲੱਗਦਾ ਵੀ ਮੈਂ ਦੁਨੀਆ 'ਚ ਹਾਂ ਤੇ ਦੁਨੀਆ ਚੱਲ ਰਹੀ ਹੈ, ਜਿਸ ਦਿਨ ਇਹ ਥੰਮ ਗਿਰਿਆ ਉਸ ਦਿਨ ਦੁਨੀਆ ਨੇ ਢਹਿ ਪੈਣਾ। ਇਹ ਭਰਮ ਹੈ। ਔਰ ਖਿਆਲ ਕਰਿਓ, ਮਨੁੱਖ ਆਪਣੀ ਹਉ ਦੀ ਥੰਮੀ ਖੁਦ ਹੀ ਚੁੱਕੀ ਫਿਰਦਾ ਵੀ ਮੈਂ ਸੰਸਾਰ ਨੂੰ ਇਹਦੇ ਤੇ ਥੰਮਿਆ ਹੋਇਆ, ਹਉਮੈ ਦੇ ਆਸਰੇ ਦੇ ਉੱਤੇ। ਔਰ ਕਬੀਰ ਜੀ ਮਹਾਰਾਜ ਕਹਿੰਦੇ ਉਹਦੇ ਹੀ ਗੀਤ ਗਾਉਂਦਾ ਰਹਿੰਦਾ, ਹਉਮੈ ਗਾਵਨ ਗਾਵੇਂ ਗੀਤ, ਆਪਣੀ ਹਉ ਦੇ ਗੀਤ ਗਾਉਂਦਾ, ਪਰਮੇਸ਼ਰ ਦੇ ਨਹੀਂ ਗਾਉਂਦਾ, ਰੱਬ ਦੇ ਨਹੀਂ ਗਾਉਂਦਾ, ਚੰਗਿਆਈ ਦੇ ਨਹੀਂ। ਚੰਗਿਆਈ ਬਿਆਨ ਕਰਨ ਪਿੱਛੇ ਵੀ ਇਹਦਾ ਆਪਣਾ ਹਉ ਖੜਾ ਹੈ। ਗੱਲ ਚੰਗਿਆਈ ਦੀ ਕਰੇਗਾ ਤੇ ਵਿੱਚ ਆਪਣੇ ਆਪ ਨੂੰ ਇਨਵੋਲਵ ਕਰੇਗਾ। ਤੋ ਕਬੀਰ ਜੀ ਮਹਾਰਾਜ ਕਹਿੰਦੇ ਨੇ ਅਨਹਦ ਸ਼ਬਦ ਹੋਤ ਚੁਨਘਾਰ, ਪਰ ਐਸੀ ਬਿਰਤੀ ਵਾਲਾ ਵੀ ਜਦੋਂ ਉਹਦੇ ਅੰਦਰ ਅਨਹਦ, ਨਾ ਨਾਸ਼ ਹੋਣ ਵਾਲਾ, ਨਾ ਜਿਹਦੀ ਹੱਦ ਕੋਈ ਨਹੀਂ, ਸੀਮਾ ਕੋਈ ਨਹੀਂ, ਜਿਹਨੂੰ ਕੰਟੀਨਿਊ ਕਿਹਾ ਗਿਆ, ਲਗਾਤਾਰ, ਸ਼ਬਦ ਹੋਤ ਚੁਨਘਾਰ, ਪਰਮੇਸ਼ਰ ਦੇ ਹੁਕਮ ਦਾ ਅਨਹਦ ਨਾਦ ਉਹਦੇ ਅੰਦਰ ਲਗਾਤਾਰ ਗੂੰਜਦਾ। ਭਾਵ ਜਿਹੜਾ ਪਰਮੇਸ਼ਰ ਵਾਹਿਗੁਰੂ ਦੇ ਹੁਕਮ ਨੂੰ ਕਬੂਲ ਕਰ ਲੈਂਦਾ, ਲਗਾਤਾਰ ਉਹਦੇ ਹੁਕਮ ਨੂੰ ਹੀ ਵਰਤਦਾ ਹੋਇਆ ਮਹਿਸੂਸ ਕਰਦਾ ਹੈ। ਜੇ ਪੌੜੇ ਪ੍ਰਭ ਸ਼੍ਰੀ ਗੋਪਾਲ, ਉਸ ਆਤਮਿਕ ਅਵਸਥਾ ਵਿੱਚ ਪਹੁੰਚਦਾ ਜਿੱਥੇ ਉਹਨੂੰ ਕੇਵਲ ਤੇ ਕੇਵਲ ਉਹ ਪਰਮੇਸ਼ਰ ਵਾਹਿਗੁਰੂ ਦਾ ਹੀ ਅਨੁਭਵ ਹੁੰਦਾ ਹੈ। ਉਹ ਬਰਾਦਰੀਵਾਦ, ਜਾਤਵਾਦ ਦੇ ਭਰਮ ਭੇਦ ਤੋਂ ਮੁਕਤ ਹੋ ਜਾਂਦਾ ਹੈ, ਆਪਣੀ ਹਉਮੈ ਦੇ ਗੀਤ ਗਾਉਣੇ ਛੱਡ ਦਿੰਦਾ ਹੈ। ਉਹਨੂੰ ਲੱਗਦਾ ਮੈਂ ਤਾਂ ਕੱਖ ਵੀ ਨਹੀਂ ਹਾਂ, ਅਰਬਾਂ ਮਨੁੱਖਾਂ ਦੇ ਵਿੱਚ ਮੇਰੀ ਕੀ ਸਮਰੱਥ ਹੈ, ਇਸ ਸਮੁੱਚੇ ਬ੍ਰਹਿਮੰਡ ਵਿੱਚ ਅਰਬਾਂ ਮਨੁੱਖਾਂ ਦੀ ਕੀ ਸਮਰੱਥ ਹੈ। ਇੱਕ ਨਿੱਕੀ ਜਿਹੀ ਕੁਦਰਤੀ ਦੁਰਘਟਨਾ ਸਾਰਾ ਕੁਝ ਸਾੜ ਕੇ ਸੁਆਹ ਕਰ ਸਕਦੀ ਹੈ। ਮਨੁੱਖ ਉਹਨੂੰ ਕਿਵੇਂ ਠੱਲ ਸਕਦਾ, ਕਿਵੇਂ ਰੋਕ ਸਕਦਾ? ਮੇਰੀ ਆਪਣੀ ਹਸਤੀ ਤੇ ਮੇਰਾ ਆਪਣਾ ਵਜੂਦ ਹੀ ਇਸ ਕੁਦਰਤ ਵਿੱਚ ਕੀ ਹੈ? ਓਨਾ ਚਿਰ ਜਿੰਨਾ ਚਿਰ ਸਾਹਾਂ ਦਾ ਇਹ ਪ੍ਰੋਸੈਸ, ਇਹ ਸਫ਼ਰ ਲਗਾਤਾਰ ਚੱਲ ਰਿਹਾ, ਇੱਕ ਦਮ ਦਾ ਮੁਥਾਜ, ਦਮ ਤੇ ਖੜਾ ਹੋਇਆ ਬੰਦਾ, ਫਿਰ ਉਹ ਆਪਣੀ ਹਉਮੈ ਦੇ ਗੀਤ ਗਾਉਣੇ ਤਿਆਗ ਦਿੰਦਾ ਵੀ ਕੱਖ ਨਹੀਂ ਹੈ। ਜਿਹੜੀ ਹਉਮੈ ਦੇ ਮੈਂ ਝੰਡੇ ਚੁੱਕ ਰਿਹਾ ਹਾਂ, ਇਹ ਫਜ਼ੂਲ ਦੀਆਂ ਖੇਡਾਂ ਨੇ। ਇਸ ਤੋਂ ਬਾਹਰ ਨਿਕਲ ਕੇ ਜੀਵਨ ਨੂੰ ਮਾਣਨ ਦੀ ਜ਼ਰੂਰਤ ਹੈ, ਭੇਦ ਭਾਵ ਤੋਂ ਮੁਕਤ ਹੋਣ ਦੀ ਲੋੜ ਹੈ। ਹੁਕਮ ਹੀ ਹਉ ਤੋਂ ਮੁਕਤ ਕਰਦਾ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਇਹੀ ਬਚਨ ਜਪਜੀ ਸਾਹਿਬ ਦੀ ਬਾਣੀ ਵਿੱਚ ਕਿਹਾ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਈ। ਫਿਰ ਫਰਮਾਉਂਦੇ ਨੇ ਖੰਡਲ ਮੰਡਲ ਮੰਡਲ ਮੰਡਾ, ਇਹ ਖਾਂਡੇ ਹਿੱਸਾ, ਇਹ ਧਰਤੀ, ਇਹ ਬ੍ਰਹਿਮੰਡ ਤੇ ਇਸ ਬ੍ਰਹਿਮੰਡ ਤੋਂ ਵੀ ਸਾਰੀ ਕਾਇਨਾਤ, ਜਿਹਨੂੰ ਕੋਟ ਬ੍ਰਹਿਮੰਡ ਕੋ ਠਾਕੁਰ ਸੁਆਮੀ ਕਹਿ ਬਾਣੀ, ਭਾਵੇਂ ਸਮੁੱਚਾ ਕੁਦਰਤੀ ਪਸਾਰਾ ਜਿੱਥੋਂ ਤੱਕ ਵੀ ਹੈ, ਇਹਦਾ ਰਚੇਤਾ ਉਹ ਸਿਰਜਣਹਾਰ ਪਰਮੇਸ਼ਰ ਵਾਹਿਗੁਰੂ ਹੈ। ਤ੍ਰੇ ਅਸਥਾਨ ਜਿਹਨੇ ਤਿੰਨ ਭਵਨ ਸਿਰਜੇ ਹਨ, ਤੀਨ ਤ੍ਰਿਖੰਡਾ ਜੋ ਤਿੰਨਾਂ ਆਦ ਬਿਆਦ ਉਪਾਦ ਦੇ ਤਾਪਾਂ ਦਾ ਨਾਸ਼ ਕਰਨ ਵਾਲਾ ਹੈ। ਅਗੰਮ ਅਗੋਚਰ ਰਹਿਆ ਅਬ ਅੰਤ, ਅਬ ਹਿਰਦੇ ਨੂੰ ਕਹਿੰਦੇ ਨੇ। ਉਹ ਪਰਮੇਸ਼ਰ ਜੋ ਬੁੱਧੀ ਤੋਂ ਪਰੇ ਹੈ, ਜਿਹਨੂੰ ਕੇਵਲ ਦਿਮਾਗੀ ਘੁਣਤਰਬਾਜੀ ਨਾਲ ਨਾ ਸਿੱਧ ਕੀਤਾ ਜਾ ਸਕਦਾ, ਨਾ ਪਾਇਆ ਜਾ ਸਕਦਾ ਤੇ ਨਾ ਉਹਦੀ ਨੇੜਤਾ ਦਾ ਅਹਿਸਾਸ ਕੀਤਾ ਜਾ ਸਕਦਾ। ਅਗੋਚਰ ਦਾ ਅਰਥ ਹੈ ਜਿਸ ਨੂੰ ਸਰੀਰਕ ਇੰਦਰੀਆਂ ਦੇ ਰਾਹੀਂ ਜਿਹਦੇ ਤੱਕ ਪਹੁੰਚ ਨਹੀਂ ਹੋ ਸਕਦੀ, ਅੱਖ ਉਹਨੂੰ ਵੇਖ ਨਹੀਂ ਸਕਦੀ, ਕੰਨ ਉਹਨੂੰ ਸੁਣ ਨਹੀਂ ਸਕਦੇ, ਚਮੜੀ ਉਹਨੂੰ ਛੂਹ ਨਹੀਂ ਸਕਦੀ। ਅਗੋਚਰ, ਅਗੋਚਰ ਭਾਵ ਜਿੱਥੋਂ ਤੱਕ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ, ਚੜ੍ਹਤ ਨਹੀਂ। ਰਹਿਆ ਅਬ ਅੰਤ, ਜੋ ਅੰਤ ਤੋਂ ਰਹਿਤ ਹੈ, ਉਹ ਪਰਮੇਸ਼ਰ ਵਾਹਿਗੁਰੂ ਹਿਰਦੇ ਵਿੱਚ ਆ ਵਸਦਾ ਹੈ। ਉਹਨੂੰ ਫੀਲ, ਉਹਨੂੰ ਅਨੁਭਵ ਤੇ ਮਹਿਸੂਸ ਕਰਦਾ ਹੈ ਮਨੁੱਖ। ਪਾਰ ਨਾ ਪਾਵੈ ਕੋ ਧਰਨੀ ਧਰਮੰਤ। ਕਬੀਰ ਜੀ ਮਹਾਰਾਜ ਕਹਿੰਦੇ ਨੇ ਉਸ ਦਾ ਕੋਈ ਪਾਰਾਵਾਰ ਨਹੀਂ, ਉਹ ਇੰਨਾ ਬੇਅੰਤ ਹੈ। ਉਹ ਧਰਨੀ ਧਰ ਧਰਤੀ ਦਾ ਆਸਰਾ ਪਰਮੇਸ਼ਰ ਵਾਹਿਗੁਰੂ ਗੁਰੂ ਦੇ ਸ਼ਬਦ ਰਾਹੀਂ ਹਿਰਦੇ ਵਿੱਚ ਆ ਪ੍ਰਗਟ ਹੁੰਦਾ ਹੈ। ਕਦਲੀ ਪੁਹਪ ਧੂਪ ਪ੍ਰਗਾਸ। ਕਦਲੀ ਕਹਿੰਦੇ ਹਨ ਕੇਲੇ ਦੇ ਫੁੱਲ ਨੂੰ, ਕਦਲੀ ਪੁਹਪ, ਪੁਹਪ ਫੁੱਲ ਦਾ ਨਾਮ ਹੈ। ਕੇਲੇ ਦੇ ਫੁੱਲ ਵਿੱਚ ਜਿਵੇਂ ਸੁਗੰਧੀ ਆ ਜਾਂਦੀ ਹੈ, ਉਹ ਇੱਕ ਪ੍ਰੋਸੈਸ ਰਾਹੀਂ। ਰਜ ਪੰਕਜ ਮੈਂ ਲਿਓ ਨਿਵਾਸ। ਪੰਕਜ ਕਹਿੰਦੇ ਹਨ ਕਮਲ ਫੁੱਲ ਨੂੰ ਜਿਹੜਾ ਚਿੱਕੜ ਦੇ ਵਿੱਚੋਂ ਉਗਦਾ ਹੈ, ਪੰਕਜ। ਅਸੀਂ ਇਹ ਬਚਨ ਮਹਾਰਾਜ ਦਾ ਰੋਜ਼ ਪੜ੍ਹਦੇ ਹਾਂ, ਪੰਕਜੋ ਮੋਹ, ਉੱਥੇ ਜਿੱਜੇ ਨੂੰ ਔਂਕੜ ਹੈ, ਪੰਕਜੋ ਮੋਹ ਜਿਹੜਾ ਮੋਹ ਦਾ ਚਿੱਕੜ ਹੈ। ਪੰਕਜੋ ਮੋਹ ਪਗ ਨਹੀਂ ਚਾਲੈ, ਇੱਕ ਪੈਰ ਉਹਦੇ 'ਚ ਤੁਰਿਆ ਨਹੀਂ ਜਾਂਦਾ, ਬੰਦਾ ਖੁੱਭ ਜਾਂਦਾ, ਡੁੱਬ ਜਾਂਦਾ। ਤੋ ਕਬੀਰ ਜੀ ਮਹਾਰਾਜ ਕਹਿੰਦੇ ਰਜ, ਰਜ ਮਕਰੰਦ ਦਾ ਨਾਮ ਹੈ ਜਿਹੜਾ ਕਮਲ ਫੁੱਲ ਦੇ ਬਿਲਕੁਲ ਵਿਚਕਾਰਲਾ ਹਿੱਸਾ ਜਿੱਥੇ ਭਵਰਾ ਜਾ ਕੇ ਗੁੰਜਾਰ ਪਾਉਂਦਾ। ਕਹਿੰਦੇ ਜਿਵੇਂ ਕਮਲ ਫੁੱਲ ਦੇ ਵਿੱਚ ਮਕਰੰਦ ਦਾ ਵਾਸਾ ਹੈ, ਦੁਆਦਸ ਦਲ ਅਬ ਅੰਤਰਮੰਤ, ਕਹਿੰਦੇ ਨੇ 12 ਪੱਤੀਆਂ ਵਾਲਾ ਉਹ ਕਮਲ ਫੁੱਲ ਜਿਵੇਂ ਖਿੜਿਆ ਹੁੰਦਾ ਹੈ ਤੇ ਉਹਦੇ ਵਿੱਚ ਮਕਰੰਦ ਹੈ, ਜਿਵੇਂ ਕੇਲੇ ਦੇ ਫੁੱਲਾਂ ਦੇ ਵਿੱਚ ਸੁਗੰਧ ਹੈ, ਇਵੇਂ ਜਿਵੇਂ ਉਹ ਚੀਜ਼ਾਂ ਉਹਦੇ ਵਿੱਚ ਕੁਦਰਤੀ ਨੈਚੁਰਲ ਵਸੀਆਂ ਹੋਈਆਂ ਨੇ, ਇਸੇ ਤਰ੍ਹਾਂ ਹਿਰਦੇ ਦੇ ਵਿੱਚ ਉਹ ਪਰਮੇਸ਼ਰ ਵਾਹਿਗੁਰੂ ਆ ਕੇ ਵਸ ਜਾਂਦਾ ਹੈ। ਭਾਵ ਉਹਦੇ ਲਈ ਕੋਈ ਉਚੇਚ ਯਤਨ ਨਹੀਂ ਹੁੰਦਾ, ਉਹ ਸਹਿਜ ਨਾਲ ਹੀ ਹਿਰਦੇ ਵਿੱਚੋਂ ਪ੍ਰਗਟ ਹੋ ਜਾਂਦਾ ਹੈ। ਜਿਹ ਪੌੜੇ ਸ਼੍ਰੀ ਕਮਲਾ ਕੰਤ, ਫਿਰ ਜੀਵ ਉਸ ਆਤਮਿਕ ਅਵਸਥਾ ਨੂੰ ਮਾਣਦਾ ਹੈ ਜਿੱਥੇ ਕੁੱਲ ਮਖਲੂਕ ਕੁਦਰਤ ਦੇ ਪਦਾਰਥਾਂ ਦੇ ਮਾਇਆ ਦੇ ਮਾਲਕ ਪਰਮੇਸ਼ਰ ਵਾਹਿਗੁਰੂ ਜੀ ਉਹਨੂੰ ਸਾਖਿਆਤ ਭਾਵ ਪ੍ਰਤੱਖ ਸਾਰੀ ਕੁਦਰਤ ਵਿੱਚ ਜਿਹਦਾ ਜ਼ਹੂਰ ਹੈ, ਜਿਹਦੀ ਜੋਤ ਹੈ, ਉਹਨੂੰ ਉਹ ਮਹਿਸੂਸ ਕਰਦਾ ਹੈ। ਇਸ ਅਸ਼ਟਪਦੀ ਦੇ ਕੁੱਲ 8 ਬੰਦ ਨੇ, 4 ਆਪਾਂ ਵਿਚਾਰਨ ਦਾ ਯਤਨ ਕੀਤਾ ਹੈ, ਬਾਕੀ ਦੇ ਰਹਿੰਦੇ 4 ਬੰਦ ਕੱਲ੍ਹ ਦੇ ਦੀਵਾਨ ਵਿੱਚ ਵਿਚਾਰਨ ਦਾ ਯਤਨ ਹੋਵੇਗਾ। ਆਪ ਸਾਰੀ ਸੰਗਤ ਦਾ ਧੰਨਵਾਦ। ਗਰੀਬ ਨਵਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।